ਮੇਰਾ ਨਾਮ ਸਈ ਰੰਨ ਨਾਰੇ ਰੰਨ ਨਾਰੇ ਰੰਨ ਨਾਰੇ ਰੰਨ ਨਾਰੇ ਰੰਨ ਨਾਰੇ ਮੇਰਾ ਨਾਮ ਸਈ ਤੰਨੇ ਰਾਂ ਨਾ ਤਾਂਦੇ ਰੰਨ ਨੰਨਾਰੇ ਰੰਨੇ ਰੰਨਾ ਮੀਣਾ ਅੰਨਾ ਸਨੇ ਰਾਂ ਨੀਣਾ ਢੀਣਾ ਮੀਣਾ ਅੰਨਾ ਆੜੇ ਹਨੇ ਰਾਂ ਨੀਣਾ ਰੀਣਾ ਨੀਣਾ ਅੰਨਾ ਆੜੇ ਹਨੇ ਰਾਂ ਨਾਮ ਤਾਂਦੇ ਸਨਨ ਰੰਗ ਨਾਰੇ ਰੰਦੇ ਆ ਨਾ ਰੰਗ ਨਾਰੇ ਨਾਰੇ ਰੰਦੇ ਆ ਨਾ ਰੰਗ ਨਾਰੇ ਨੰ ਨੰ ਨਾਰੇ ਰੰੰ ਨਾਰੇ ਨੰ ਨੰ ਨਾਰੇ ਰੰਦੇ ਆ ਨਾ ਸੇ ਤੰਦੇ ਆ ਨਾ ਤੰਦਰੀਆਂ ਨੰ ਨੰ ਨਾਰੇ ਰੰਦੇ ਆ ਨਾ ਸੇ ਨੰਨੇ ਨਾ ਨੀ ਨਾਰੇ ਰੰਦੇ ਆ ਨਾ ਆਵੇ ਨੰਨੇ ਨਾ ਨੀ ਨਾਰੇ ਰੰਦੇ ਆ ਨੀ ਨਾ ਨੰ ਨਾ ਨਾਰੇ ਨਾ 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 ਨ

பள்ளி மாணவர்கள் ஏற்பாடு செய்த பள்ளி மாணவர்கள் ஏற்பாடு செய்து தற்பே ஸ்டாலிலே

அடைஹ நாரைய ஐதா பாடி கடந்த நின்று அந்த ஆதி மாலை காரோகாரன்று அந்த ஆனந்தம் புகழ் பாடித்தரோட மதுமைவாறு வள்ளி வேணேந்தையினா ரே அண்ணா நின அடைக நினை நாரே